ਹੈਲੋ ਜੀ, ਅੱਜ ਦੀ ਰੈਸਿਪੀ ਆ ਭਰਵੇਂ ਕਰੇਲੇ ਤੇ ਭਰਵੀਆਂ ਸ਼ਿਮਲਾ ਮਿਰਚਾਂ। ਜਿਹੜੇ ਕਰੇਲੇ ਨੇ, ਇਹਨਾਂ ਨੂੰ ਮੈਂ ਕੱਟ ਲਾ ਕੇ, ਇਹਨਾਂ ਦੇ ਵਿੱਚ ਦਾ ਮਟੀਰੀਅਲ ਕੱਢ ਕੇ, ਇਹਨਾਂ ਨੂੰ ਨਮਕ ਲਗਾ ਕੇ ਰੱਖਤਾ ਸੀਗਾ ਘੰਟਾ ਕੁ ਪਹਿਲਾਂ। ਹੁਣ ਇਹਨਾਂ ਦਾ ਕੌੜਾਪਨ, ਜਿਹੜਾ ਕੜਵਾਪਨ ਆ, ਉਹ ਨਿਕਲ ਜਾਣਾ। ਇਹਨਾਂ ਨੂੰ ਆਪਾਂ ਇੱਦਾਂ ਖੜੇ ਕਰ ਦਿੰਨੇ ਆ। ਵੈਸੇ ਤਾਂ ਘੰਟਾ ਹੋ ਹੀ ਗਿਆ, 1 ਘੰਟੇ ਤੋਂ ਉੱਪਰ ਹੋ ਚੁੱਕਿਆ। ਤੇ ਲੋ ਜੀ, ਇਹਨਾਂ ਦੇ ਵਿੱਚੋਂ ਜਿਹੜਾ ਹੁਣ ਕੜੱਤਣ ਹੈ ਉਹ ਨਿਕਲ ਗਈ ਹੈ। ਤੇ ਇਹਨਾਂ ਨੂੰ ਨਾਲ ਮੈਂ ਲਈਆਂ ਸੀਗੀਆਂ ਸ਼ਿਮਲਾ ਮਿਰਚਾਂ ਤੇ ਛੋਟੀਆਂ ਛੋਟੀਆਂ ਸ਼ਿਮਲਾ ਮਿਰਚਾਂ ਲਈਆਂ ਨੇ। ਹੁਣ ਇਹਨਾਂ ਦਾ ਵੀ ਆਪਾਂ ਕੰਮ ਕਰ ਲੈਂਦੇ ਆ। ਇਹਨਾਂ ਦੇ ਉੱਪਰੋਂ ਇਹਨੂੰ ਖੋਖਲਾ ਕਰਕੇ ਅੰਦਰ ਆਪਾਂ ਭਰਾਂਗੇ ਇਹਦੇ ਆਲੂ, ਤੇ ਜਿਹੜੇ ਕਰੇਲੇ ਨੇ ਉਹ ਆਪਾਂ ਬਣਾਵਾਂਗੇ ਪਿਆਜ਼ਾਂ ਵਾਲੇ। ਤੇ ਸ਼ਿਮਲਾ ਮਿਰਚ ਲੈ ਕੇ ਉੱਪਰੋਂ ਇਹਦਾ ਆਪਾਂ ਇਸ ਤਰ੍ਹਾਂ ਢੱਕਣ ਜਿਹਾ ਖੋਲ ਦੇਣਾ। ਇਹਦੀ ਜਿਹੜੀ ਡੰਡੀ ਜੀ ਖੋਲ ਕੇ ਇਹਦਾ ਵੀ ਆਪਾਂ ਜਿਹੜਾ ਅੰਦਰ ਹੈਗੇ ਇਹਦੇ ਬੀਜ ਵਗੈਰਾ ਉਹ ਕੱਢ ਲੈਣੇ ਆ ਤੇ ਇਹਦੇ ਵਿੱਚ ਭਰਾਂਗੇ ਆਪਾਂ ਆਲੂ। ਤੇ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਖੋਖਲਾ ਕਰ ਲਿਆ, ਇਹਦੇ ਵਿੱਚ ਤਾਂ ਬੀਜ ਹੀ ਬਹੁਤ ਥੋੜੇ ਜਿਹੇ ਸੀਗੇ। ਤੇ ਹੁਣ ਆਪਾਂ ਇਸੇ ਤਰ੍ਹਾਂ ਸਾਰੀਆਂ ਮਿਰਚਾਂ ਨੂੰ ਆਪਾਂ ਕੱਟ ਲਾ ਲਾ ਕੇ ਇਹਦੇ ਵਿੱਚੋਂ ਬੀਜ ਜਿਹੜੇ ਉਹ ਕੱਢ ਲੈਣੇ ਆ। ਛੋਟੇ ਛੋਟੇ ਸਾਈਜ਼ ਦੀਆਂ ਨੇ, ਇਸ ਲਈ ਕੱਚੀਆਂ ਜਿਹੀਆਂ ਸ਼ਿਮਲਾ ਮਿਰਚਾਂ ਲੱਗ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਬੀਜ ਤਾਂ ਬਹੁਤ ਹੀ ਥੋੜੇ ਜਿਹੇ ਨੇ। ਤੇ ਦੇਖੋ, ਤੇ ਲੋ ਜੀ, ਇਸ ਤਰ੍ਹਾਂ ਆਪਾਂ ਜਿਹੜੇ ਆਪਣੇ ਸ਼ਿਮਲਾ ਮਿਰਚਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਖੋਖਲਾ ਕਰ ਲਿਆ ਹੋਇਆ। ਇਹ ਆਲੂ ਦੀ ਪਿੱਠੀ ਮੇਰੇ ਕੋਲ ਸਵੇਰੇ ਉਬਲੀ ਪਈ ਸੀਗੀ। ਇਹਦੇ ਵਿੱਚ ਮੈਂ ਪਾਇਆ ਸਿਰਫ ਇੱਕ ਪਿਆਜ਼, ਨਮਕ ਤੇ ਲਾਲ ਮਿਰਚ, ਹੋਰ ਕੋਈ ਮਿਰਚ ਮਸਾਲਾ ਨਹੀਂ ਇਹਦੇ ਵਿੱਚ ਪਾਇਆ ਮੈਂ, ਕਿਉਂਕਿ ਇਹ ਮੈਂ ਪਿੱਠੀ ਜਿਹੜੀ ਆਲੂ ਦੇ ਪਰੌਂਠੇ ਵਾਸਤੇ ਬਣਾਈ ਸੀਗੀ ਸਵੇਰੇ ਤੇ ਇਹ ਬਚ ਗਈ ਸੀ ਤੇ ਮੈਂ ਕਿਹਾ ਚਲੋ ਸ਼ਿਮਲਾ ਮਿਰਚਾਂ ਵੀ ਬਣਾ ਲੈਂਦੇ ਆ, ਕਰੇਲੇ ਤਾਂ ਅੱਜ ਬਣਾਉਣੇ ਹੀ ਨੇ ਨਾਲ। ਤੇ ਇਸੇ ਬਸ ਉਹਨੂੰ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਮਸਾਲਾ ਇਸ ਤਰ੍ਹਾਂ ਲੈ ਕੇ ਸ਼ਿਮਲਾ ਮਿਰਚ ਦੇ ਅੰਦਰ ਭਰ ਦੇਣਾ ਆਲੂਆਂ ਨੂੰ ਚੰਗੀ ਤਰ੍ਹਾਂ। ਜਿੰਨਾ ਕੁ ਆਪਣਾ ਭਰਿਆ ਜਾ ਸਕਦਾ ਉਨਾ ਕੁ ਭਰਾਂਗੇ, ਕਿਉਂਕਿ ਆਪਾਂ ਜੇ ਜ਼ਿਆਦਾ ਜ਼ਬਰਦਸਤੀ ਕਰਾਂਗੇ ਤੇ ਜਿਹੜਾ ਮਸਾਲਾ ਹੈ ਇਹ ਜ਼ਿਆਦਾ ਭਰਿਆ ਤਾਂ ਜਾਊਗਾ, ਪਰ ਸ਼ਿਮਲਾ ਮਿਰਚ ਇਹਦੇ ਨਾਲ ਟੁੱਟ ਵੀ ਜਾਊਗੀ। ਤੇ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਭਰ ਦੇਣਾ। ਜੇ ਤੁਹਾਨੂੰ ਲੱਗਦਾ ਹੈ ਵੀ ਦੱਬ ਕੇ ਥੋੜਾ ਜਿਹਾ ਮਸਾਲਾ ਹੋਰ ਆ ਸਕਦਾ ਤਾਂ ਆਪਾਂ ਇਹਨੂੰ ਵੀ ਭਰ ਦੇਣਾ। ਤੇ ਲੋ ਜੀ, ਇਹ ਆਪਣੀ ਸ਼ਿਮਲਾ ਮਿਰਚ ਹੋ ਗਈ ਇਸ ਤਰ੍ਹਾਂ ਤਿਆਰ, ਭਰਵੀਂ ਸ਼ਿਮਲਾ ਮਿਰਚ। ਇਸ ਤਰ੍ਹਾਂ ਹੁਣ ਆਪਣੀਆਂ ਸ਼ਿਮਲਾ ਮਿਰਚਾਂ ਆਪਾਂ ਜਿਹੜੀਆਂ ਸਾਰੀਆਂ ਆਲੂਆਂ ਨਾਲ ਭਰ ਲੀਆਂ ਨੇ। ਹੁਣ ਆਪਾਂ ਇਹਨਾਂ ਨੂੰ ਨਾ ਉੱਪਰੋਂ ਦੀ ਕਰਾਂਗੇ ਬੰਦ, ਤਾਂ ਜੋ ਇਹ ਆਲੂ ਫਰਾਈ ਕਰਨ ਲੱਗਿਆ ਬਾਹਰ ਨਾ ਨਿਕਲਣ। ਇਹਦੇ ਵਾਸਤੇ ਮੈਂ ਲਿਆ ਬੇਸਨ। ਬੇਸਨ 'ਚ ਬਿਲਕੁਲ ਹਲਕਾ ਜਿਹਾ ਨਮਕ ਪਾਵਾਂਗੇ ਤੇ ਫਿਰ ਥੋੜਾ ਥੋੜਾ ਜਿਹਾ ਪਾਣੀ ਪਾ ਕੇ ਬਸ ਇੱਕ ਗਾੜਾ ਜਿਹਾ ਘੋਲ ਤਿਆਰ ਕਰ ਲਵਾਂਗੇ। ਇਹਦੇ 'ਚ ਕੋਈ ਵੀ ਅੱਟਣ ਨਹੀਂ ਰਹਿਣਾ ਚਾਹੀਦਾ, ਇਸ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ ਬੇਸਨ ਨੂੰ। ਇੰਨਾ ਗਾੜਾ ਜਿਹਾ ਘੋਲ ਤਿਆਰ ਕਰਨ ਤੋਂ ਬਾਅਦ ਆਪਾਂ ਜਿਹੜੀ ਸ਼ਿਮਲਾ ਮਿਰਚ ਲਈ ਸੀਗੀ, ਉਹਦੇ ਤੇ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਬੰਦ ਕਰ ਦੇਣਾ, ਤਾਂ ਜੋ ਆਲੂ ਕਿਸੇ ਪਾਸਿਓਂ ਵੀ ਨਾ ਨਿਕਲਣ। ਬਹੁਤੀ ਜ਼ਿਆਦਾ ਮੋਟੀ ਪਰਤ ਲਾਉਣ ਦੀ ਲੋੜ ਨਹੀਂ, ਬਸ ਪਤਲੀ ਜੀ ਪਰਤ ਹੋਣੀ ਚਾਹੀਦੀ ਹੈ, ਬਸ ਤੁਹਾਡੇ ਆਲੂ ਜਿਹੜੇ ਫਰਾਈ ਕਰਨ ਲੱਗਿਆ ਬਾਹਰ ਨਾ ਨਿਕਲਣ।
ਤੇ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਪਰਤ ਜਿਹੀ ਤਿਆਰ ਕਰ ਲੈਣੀ ਹੈ ਇੱਕ। ਸਾਰੀਆਂ ਸ਼ਿਮਲਾ ਮਿਰਚਾਂ ਤੇ ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣਾ। ਤੇ ਲੋ ਜੀ, ਇਧਰੋਂ ਆਪਣਾ ਤੇਲ ਵੀ ਬਿਲਕੁਲ ਗਰਮ ਹੋ ਚੁੱਕਿਆ। ਮੈਂ ਇਹਨੂੰ ਸਰੋਂ ਦੇ ਤੇਲ ਦੇ ਵਿੱਚ ਹੀ ਫਰਾਈ ਕਰ ਰਹੀ ਹਾਂ। ਤੇ ਹੁਣ ਆਪਾਂ ਕੀ ਕਰਨਾ ਹੈ, ਜਿਹੜੇ ਆਪਾਂ ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਲਗਾਇਆ ਸੀਗਾ, ਇਹਨਾਂ ਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਰੱਖਾਂਗੇ। ਜੇ ਆਪਾਂ ਉਲਟਾ ਰੱਖਤਾ ਨਾ, ਤਾਂ ਫਿਰ ਜਿਹੜਾ ਆਪਣਾ ਬੇਸਨ ਹੈ ਉਹ ਅਲੱਗ ਹੋ ਜਾਊਗਾ ਤੇ ਮਿਰਚ ਅਲੱਗ ਰਹਿ ਜਾਊਗੀ। ਇਸ ਲਈ ਆਪਾਂ ਪਹਿਲਾਂ ਇਹਨੂੰ ਐਦਾਂ ਫਰਾਈ ਕਰਾਂਗੇ, ਫਿਰ ਆਪਾਂ ਪਲਟਾਉਂਦੇ ਹੋਏ ਸਾਰੇ ਪਾਸਿਓਂ ਫਰਾਈ ਕਰ ਲਵਾਂਗੇ। ਜਿੰਨੀਆਂ ਕੁ ਤੇਲ ਦੇ ਵਿੱਚ ਆਂਦੀਆਂ, ਤੁਸੀਂ ਓਨੀਆਂ ਕੁ ਪਾਣੀਆਂ। ਤੇ ਦੇਖੋ, ਜਦੋਂ ਇੱਕ ਸਾਈਡ ਤੋਂ ਇਹ ਫਰਾਈ ਹੋਣੀਆਂ ਸ਼ੁਰੂ ਹੋ ਗਈਆਂ, ਫਿਰ ਆਪਾਂ ਹਲਕੇ ਹੱਥਾਂ ਨਾਲ ਪਲਟਾਉਂਦੇ ਹੋਏ ਦੂਸਰੀ ਸਾਈਡ ਵੀ ਇਹਦੀ ਪਲਟਾ ਦੇਣੀ ਹੈ, ਤਾਂ ਜੋ ਦੂਸਰੀ ਸਾਈਡ ਵੀ ਫਰਾਈ ਹੋ ਜਾਵੇ। ਦੇਖੋ, ਇਧਰੋਂ ਕਿੰਨਾ ਸੋਹਣਾ ਕਲਰ ਆਣਾ ਸ਼ੁਰੂ ਹੋ ਗਿਆ, ਬਿਲਕੁਲ ਇਹ ਪੱਕਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਆਲੂ ਬਾਹਰ ਬਿਲਕੁਲ ਨਹੀਂ ਆਏ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਪਾਸਿਓਂ ਤਲ ਲੈਣਾ ਹੈ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਜ਼ਿਆਦਾ ਜਾਂ ਥੋੜੀਆਂ ਵੀ ਪਕਾ ਸਕਦੇ ਹੋ। ਮੈਨੂੰ ਇਹ ਇੰਨੀਆਂ ਕੁ ਬਰਾਊਨ ਜਿਹੀਆਂ ਹੋਈਆਂ ਪਸੰਦ ਨੇ, ਜ਼ਿਆਦਾ ਕਾਲੀਆਂ ਕਾਲੀਆਂ ਜਿਹੀਆਂ ਪਸੰਦ ਨਹੀਂ ਹੈਗੀਆਂ। ਤੇ ਬਸ ਇਹਨਾਂ ਨੂੰ ਮੈਂ ਹੁਣ ਕੱਢ ਲੈਣਾ ਬਾਹਰ। ਤੇ ਦੇਖੋ, ਇਸ ਤਰ੍ਹਾਂ ਆਪਣੀਆਂ ਸ਼ਿਮਲਾ ਮਿਰਚਾਂ ਤਾਂ ਬਿਲਕੁਲ ਬਣ ਕੇ ਤਿਆਰ ਨੇ ਤੇ ਇਹਨਾਂ ਨੂੰ ਆਪਾਂ ਇੰਨਾ ਕੁ ਫਰਾਈ ਕਰਨਾ ਸੀਗਾ। ਹੁਣ ਇਹ ਜਿਹੜਾ ਪਾਪੜ ਹੈ, ਤੁਸੀਂ ਚਾਹੋ ਤਾਂ ਉਤਾਰ ਵੀ ਸਕਦੇ ਹੋ, ਚਾਹੇ ਇਹਨੂੰ ਏਦਾਂ ਹੀ ਖਾਇਓ ਰੋਟੀ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗਾ ਇਹ। ਤੇ ਹੁਣ ਵਾਰੀ ਆਂਦੀ ਆ ਆਪਣੇ ਕਰੇਲਿਆਂ ਦੀ। ਤੇ ਹੁਣ ਜਿਹੜੇ ਆਹ ਕਰੇਲੇ ਨੇ, ਇਹਨਾਂ ਨੂੰ ਮੈਂ ਇੱਕ ਵਾਰ ਪਾਣੀ ਚੋਂ ਨਿਚੋੜ ਦੇਣਾ, ਨਿਚੋੜ ਕੇ ਫਿਰ ਆਪਾਂ ਇਹਨਾਂ ਨੂੰ ਤਲਾਂਗੇ। ਇਹਨਾਂ ਨੂੰ ਹੁਣ ਮੈਂ ਨਿਚੋੜ ਕੇ ਕੱਢ ਲਿਆ ਤੇ ਹੁਣ ਇੱਕ ਇੱਕ ਕਰਕੇ ਮੈਂ ਇਹਨਾਂ ਨੂੰ ਪਾ ਦੇਣਾ। ਇੰਨੇ ਹੁਣ ਉਧਰੋਂ ਕਰੇਲੇ ਤਲੇ ਜਾ ਰਹੇ ਆ ਤੇ ਇਧਰੋਂ ਆਪਾਂ ਕਰ ਲੈਂਦੇ ਆ ਇਹਦੇ ਮਸਾਲੇ ਦੀ ਤਿਆਰੀ। ਜਿਹੜੇ ਆਪਾਂ ਬੀਜ ਵਗੈਰਾ ਇਹਦੇ ਚੋਂ ਕੱਢੇ ਸੀਗੇ, ਉਹ ਆਪਾਂ ਇੱਕ ਜੱਗ ਦੇ ਵਿੱਚ ਇਹਨਾਂ ਨੂੰ ਪਿਆਜ਼ ਪਾ ਕੇ ਕਰ ਲੈਣਾ ਗ੍ਰਾਈਂਡ। ਇਹਨੂੰ ਮਿਕਸੀ 'ਚ ਕਰਨਾ ਹੋਇਆ ਮਿਕਸੀ 'ਚ ਕਰ ਲਿਓ, ਜਾਂ ਫਿਰ ਤੁਸੀਂ ਬਲੈਂਡਰ ਨਾਲ ਕਰਨਾ ਉਹਦੇ 'ਚ ਵੀ ਕਰ ਸਕਦੇ ਹੋ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਪਿਆਜ਼ ਤੇ ਨਾਲ ਪਾਵਾਂਗੇ ਆਪਾਂ ਦੋ ਹਰੀਆਂ ਮਿਰਚਾਂ। ਤੇ ਦੇਖੋ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਬਲੈਂਡ ਕਰ ਲਿਆ। ਕਰੇਲੇ ਹੁਣ ਆਪਣੇ ਇੰਨੇ ਕੁ ਤਾਂ ਫਰਾਈ ਹੋ ਗਏ, ਥੋੜੇ ਜਿਹੇ ਆਪਾਂ ਹਜੇ ਹੋਰ ਫਰਾਈ ਕਰ ਲੈਂਦੇ ਆ, ਮਤਲਬ ਪੂਰੇ ਸਾੜਾਂਗੇ ਨਹੀਂ, ਥੋੜੇ ਹਲਕੇ ਜਿਹੇ ਬਰਾਊਨ ਜਿਹੇ ਹੋਰ ਕਰ ਲੈਂਦੇ ਆ ਆਪਾਂ। ਤੇ ਬਸ ਮੈਨੂੰ ਲੱਗਦਾ ਇਹ ਬਹੁਤ ਹੋਣਗੇ ਇੰਨੇ ਕੁ ਫਰਾਈ ਹੋਏ ਹੋਏ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਤੇਲ ਜਿਹਾ ਨਿਚੋੜਦੇ ਹੋਏ ਐਲਾ ਲੰਬੇ ਲੋਟ, ਤੇਲ ਜਿਹਾ ਨਿਚੋੜਦੇ ਹੋਏ ਇਸ ਤਰ੍ਹਾਂ ਲੰਬੇ ਲੋਟ, ਤਾਂ ਜੋ ਤੇਲ ਸਾਰਾ ਨੁੱਚੜ ਦੇਵੇ, ਆਪਾਂ ਇਹਨਾਂ ਨੂੰ ਭਾਂਡੇ ਦੇ ਵਿੱਚ ਕੱਢ ਲੈਣੇ ਆ। ਹੁਣ ਜਿਹੜੇ ਆਪਣੇ ਸਾਰੇ ਕਰੇਲੇ ਆ ਉਹ ਫਰਾਈ ਹੋ ਚੁੱਕੇ ਆ। ਹੁਣ ਮੈਨੂੰ ਮਸਾਲੇ ਦੇ ਹਿਸਾਬ ਨਾਲ ਤੇਲ ਥੋੜਾ ਜਿਹਾ ਜ਼ਿਆਦਾ ਲੱਗ ਰਿਹਾ, ਪਹਿਲਾਂ ਮੈਂ ਤੇਲ ਕੱਢ ਲੈਣਾ। ਹੁਣ ਇਸੇ ਤੇਲ ਦੇ ਵਿੱਚ ਜਿਹੜਾ ਆਪਾਂ ਮਸਾਲਾ ਆਪਣਾ ਗ੍ਰਾਈਂਡ ਕੀਤਾ ਪਿਆ ਸੀ, ਉਹਨੂੰ ਪਾ ਦੇਣਾ। ਮਸਾਲੇ ਨੇ ਤੇਲ ਹੈ ਜਿਹੜਾ ਅਲੱਗ ਕਰਨਾ ਸ਼ੁਰੂ ਕਰਤਾ। ਇਸ ਦੌਰਾਨ ਮੈਂ ਪਾਣਾ ਇਹਦੇ ਵਿੱਚ ਇਮਲੀ ਦਾ ਪਾਣੀ, ਕਿਉਂਕਿ ਇਹਦੇ ਨਾਲ ਜਿਹੜਾ ਖੱਟਾ ਮਿੱਠਾ ਜਿਹਾ ਮਸਾਲਾ ਬਣਦਾ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਇਹਦੇ ਨਾਲ ਰੰਗਤ ਦਾ ਵੀ ਫਰਕ ਪੈ ਜਾਂਦਾ ਹੈ। ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਲਾਲ ਮਿਰਚ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਣੇ ਮਸਾਲੇ ਤੇ ਇਮਲੀ ਤੇ ਬਾਕੀ ਦੇ ਮਸਾਲਿਆਂ ਨੂੰ ਮਿਕਸ ਹੋਣ ਦੇਵਾਂਗੇ। ਤੇ ਲੋ ਜੀ, ਆਪਣਾ ਮਸਾਲਾ ਕਰੇਲਿਆਂ ਵਾਲਾ ਵੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਕਰੇਲੇ ਲੈ ਕੇ ਮਸਾਲਾ ਇਹਦੇ ਵਿੱਚ ਭਰ ਕੇ ਕਰੇਲਿਆਂ ਨੂੰ ਇਸੇ ਵਿੱਚ ਰੱਖ ਦੇਵਾਂਗੇ, ਤਾਂ ਜੋ ਇਹ ਥੋੜੀ ਦੇਰ, ਜਿੰਨੀ ਕੁ ਦੇਰ ਨੂੰ ਅਸੀਂ ਖਾਣੇ ਆ, ਇੰਨੀ ਕੁ ਦੇਰ ਨੂੰ ਗਰਮ ਰਹਿਣ। ਤੇ ਆਪਾਂ ਇਸ ਤਰ੍ਹਾਂ ਕਰੇਲਿਆਂ 'ਚ ਮਸਾਲਾ ਭਰ ਭਰ ਕੇ ਇਹਨਾਂ ਨੂੰ ਇਦਾਂ ਸਾਈਡ ਤੇ ਲਗਾਈ ਜਾਵਾਂਗੇ। ਤੇ ਇਸ ਤਰ੍ਹਾਂ ਆਪਾਂ ਸਾਰੇ ਕਰੇਲੇ ਆ ਜਿਹੜੇ ਆਪਣੇ ਭਰ ਕੇ ਰੱਖ ਤੇ। ਤੇ ਲੋ ਜੀ, ਕਰੇਲੇ ਭਰਵੇਂ ਤੇ ਭਰਵੀਆਂ ਸ਼ਿਮਲਾ ਮਿਰਚਾਂ ਸਾਡੀਆਂ ਬਣ ਕੇ ਤਿਆਰ ਨੇ। ਤੇ ਜੇਕਰ ਤੁਹਾਨੂੰ ਮੇਰੀ ਰੈਸਿਪੀ ਵਧੀਆ ਲੱਗੀ ਤੇ ਮੈਨੂੰ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।